ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਚਲੋ ਜੀ, ਬਣਾਉਣੀ ਸਟਾਰਟ ਕਰਦੇ ਹਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਬਣਾਉਣ ਵਾਸਤੇ ਮੈਂ ਸਿਲਾਈ ਤੇ ਚੌਦਾਂ ਕੁੰਡੇ ਪਾਏ ਆ। ਚੌਦਾਂ ਕੁੰਡੇ ਪਾ ਕੇ ਮੈਂ ਦੋ ਸਿਲਾਈਆਂ ਕੱਢ ਲਈਆਂ, ਸੌਰੀ, ਇੱਕ ਸਿਲਾਈ ਬਣਾਈ ਆ। ਇੱਕ 'ਚ ਕੁੰਡੇ ਪਾਏ ਸੀ, ਦੂਜੀ ਇਸ ਤਰ੍ਹਾਂ ਬਣਾਈ ਹੈ। ਦੋ ਰੰਗ ਦਾ ਡਿਜ਼ਾਈਨ ਹੈ ਜੀ ਇਹ। ਆਪਾਂ ਬਣਾਉਣਾ ਸਟਾਰਟ ਕਰਦੇ ਹਾਂ। ਦੂਜਾ ਰੰਗ ਮੈਂ ਲਾ ਲਿਆ ਸੀਗਾ। ਹੁਣ ਆਪਾਂ ਆਹ ਵਾਲਾ ਕੁੰਡਾ ਇੱਕ ਬਣਾਵਾਂਗੇ ਇਸ ਰੰਗ ਦਾ। ਅੱਗੇ ਅਸੀਂ ਤਿੰਨ ਕੁੰਡੇ ਤਾਰਾਂਗੇ, ਇੱਕ ਕੁੰਡਾ ਅਸੀਂ ਫੇਰ ਬਣਾਵਾਂਗੇ, ਫੇਰ ਅਸੀਂ ਤਿੰਨ ਕੁੰਡੇ ਤਾਰਾਂਗੇ, ਇੱਕ ਕੁੰਡਾ ਫੇਰ ਅਸੀਂ ਬਣਾ ਲਾਂਗੇ, ਫੇਰ ਇੱਕ ਕੁੰਡਾ ਤਾਰਾਂਗੇ, ਤਿੰਨ ਕੁੰਡੇ ਤਾਰ ਲਾਂਗੇ। ਆ ਦੋ ਕੁੰਡੇ ਅਸੀਂ ਇਸ ਰੰਗ ਦੇ ਬਣਾ ਲਾਂਗੇ। ਹੁਣ ਅਸੀਂ ਦੋ ਕੁੰਡੇ ਬਣਾਏ, ਇੱਕ ਕੁੰਡਾ ਅਸੀਂ ਹੋਰ ਬਣਾ ਲਵਾਂਗੇ, ਇੱਕ ਕੁੰਡਾ ਅਸੀਂ ਤਾਰ ਲਵਾਂਗੇ। ਅੱਗੇ ਅਸੀਂ ਫਿਰ ਦੋ ਕੁੰਡੇ, ਤਿੰਨ ਕੁੰਡੇ ਫੇਰ ਅਸੀਂ ਇਸ ਰੰਗ ਦੇ ਬਣਾ ਲਾਂਗੇ, ਇੱਕ ਕੁੰਡਾ ਤਾਰ ਲਵਾਂਗੇ। ਹੁਣ ਇਹਦੇ ਨਾਲ ਅਸੀਂ ਇੱਕ ਅਤੇ ਦੋ, ਤਿੰਨ ਕੁੰਡੇ ਆਹ ਇਸ ਰੰਗ ਦੇ ਬਣਾ ਲਾਂਗੇ। ਇੱਕ ਕੁੰਡਾ ਤਾਰ ਕੇ ਇੱਥੇ ਅਸੀਂ ਦੋ ਕੁੰਡੇ ਸਰਦਈ ਰੰਗ ਦੇ ਬਣਾ ਲਾਂਗੇ। ਹੁਣ ਅਸੀਂ ਆ ਗਏ ਸਿੱਧੀ ਸਾਈਡ। ਸਿੱਧੇ ਪਾਸੇ ਅਸੀਂ ਸਾਰੇ ਕੁੰਡੇ ਅਸੀਂ ਇਸ ਰੰਗ ਦੇ ਬਣਾ ਲਵਾਂਗੇ।
ਉਲਟੀ ਸਿਲਾਈ ਅਸੀਂ ਇਸੇ ਰੰਗ ਦੀ ਉਲਟੀ ਉਲਟੀ ਬਣਾ ਕੇ ਕੰਪਲੀਟ ਕਰਦੇ ਹਾਂ। ਹੁਣ ਆਪਾਂ ਆਹ ਫਸਟ ਵਾਲਾ ਕੁੰਡਾ ਬਣਵਾ ਲਾਂਗੇ ਇਸ ਰੰਗ ਦਾ। ਇੱਕ, ਦੋ, ਤਿੰਨ ਕੁੰਡੇ ਤਾਰ ਲਵਾਂਗੇ। ਫਿਰ ਅਸੀਂ ਇੱਕ ਕੁੰਡਾ ਬਣਾਵਾਂਗੇ। ਇੱਕ, ਦੋ, ਤਿੰਨ। ਆਹ ਜਿਹੜੇ ਸਾਡੇ ਦੀਂਹਦੇ ਹੁਣ ਅਸੀਂ ਆਹ ਚਾਰ ਸਿਲਾਈਆਂ ਬਣੀਆਂ ਸਾਡੀਆਂ, ਇਹ ਵਾਲਾ ਕੁੰਡਾ ਅਸੀਂ ਬਣਾ ਲੈਣਾ ਇਸ ਰੰਗ ਦਾ, ਦੂਜੇ ਰੰਗ ਦਾ। ਇੱਕ, ਦੋ, ਤਿੰਨ, ਆਹ ਦੋ ਕੁੰਡੇ ਅਸੀਂ ਫਿਰ ਇਸ ਰੰਗ ਦੇ ਬਣਾ ਲੈਣੇ। ਅੱਗੇ ਅਸੀਂ ਇਹਨਾਂ ਨਾਲ ਇੱਕ ਕੁੰਡਾ ਅਸੀਂ ਹੋਰ ਬਣਾ ਲੈਣਾ, ਇੱਕ ਕੁੰਡਾ ਤਾਰ ਲੈਣਾ। ਹੁਣ ਅਸੀਂ ਇਸ ਰੰਗ ਦੇ ਤਿੰਨ ਕੁੰਡੇ ਬਣਾ ਲੈਣੇ, ਇੱਕ ਕੁੰਡਾ ਤਾਰ ਲੈਣਾ। ਇੱਧਰ ਅਸੀਂ ਦੋ ਕੁੰਡੇ ਬਣਾ ਲੈਣੇ। ਹੁਣ ਅਸੀਂ ਇਸ ਰੰਗ ਨਾਲ ਸਾਰੇ ਕੁੰਡੇ ਬਣਾ ਲੈਣੇ ਆ। ਅੱਛਾ, ਚਾਰ ਸਿਲਾਈਆਂ ਦਾ ਡਿਜ਼ਾਈਨ ਹੈ ਦੋ ਰੰਗ ਦੀਆਂ। ਅਤੇ ਜੇ ਸਾਡੇ ਕੋਲੇ ਬਚੇ ਖੁਚੇ ਰੰਗ ਆ ਤਾਂ ਅਸੀਂ ਉਹ ਵੀ ਨਾਲ ਪਾ ਸਕਦੇ ਹਾਂ ਬੱਚਿਆਂ ਦੇ ਕੋਟੀ ਸਵੈਟਰ ਬਣਾਉਣ ਵਾਸਤੇ। ਅਤੇ ਜੇ ਵੱਡਿਆਂ ਵਾਸਤੇ ਬਣਾਉਣੀ ਹੈ ਤਾਂ ਅਸੀਂ ਦੋ ਰੰਗ ਪਾ ਸਕਦੇ ਹਾਂ। ਅਸੀਂ ਲਾਈਟ ਦੋ ਰੰਗ 'ਚ ਵੀ ਬਣਾ ਸਕਦੇ ਹਾਂ। ਇਹ ਡਿਜ਼ਾਈਨ ਬਹੁਤ ਸੋਹਣਾ ਬਣ ਕੇ ਆਉਂਦਾ। ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ। ਅਤੇ ਚਾਰ ਸਿਲਾਈਆਂ ਅਸੀਂ ਇਸੇ ਤਰ੍ਹਾਂ ਰਿਪੀਟ ਕਰਦੇ ਜਾਵਾਂਗੇ ਤਾਂ ਸਾਡਾ ਬਹੁਤ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੋ ਜਾਂਦਾ ਹੈ। ਲਓ ਜੀ, ਚਾਰ ਸਿਲਾਈਆਂ ਪਾਈਆਂ। ਹੁਣ ਅਸੀਂ ਉੱਪਰ ਆਹ ਵਾਲਾ ਬਣਾ ਲਾਂਗੇ।
ਹੁਣ ਅਸੀਂ ਆਹ ਤਿੰਨ ਕੁੰਡੇ ਫੇਰ ਤਾਰ ਕੇ, ਬਸ ਆਹ ਧਿਆਨ ਰੱਖਣਾ, ਜਿਹੜੇ ਸਾਡੇ ਚਾਰ ਕੁੰਡੇ ਦਿਸਣ ਸਾਨੂੰ, ਉਹ ਵਾਲਾ ਕੁੰਡਾ ਅਸੀਂ ਬਣਾ ਲੈਣਾ। ਬਾਕੀ ਦੇ ਕੁੰਡੇ ਅਸੀਂ ਤਿੰਨ ਆਹ ਤਾਰ ਲੈਣੇ। ਤਿੰਨ ਕੁੰਡੇ ਸਾਡੇ ਡਿਜ਼ਾਈਨ ਦੇ ਆਹ ਵਾਲੇ ਹੋ ਗਏ, ਚੌਥਾ ਕੁੰਡਾ ਹੋ ਗਿਆ। ਚਾਰ ਚਾਰ ਕੁੰਡਿਆਂ ਦੇ ਹਿਸਾਬ ਨਾਲ ਅਸੀਂ ਕੁੰਡੇ ਪਾ ਸਕਦੇ ਹਾਂ। ਡਿਜ਼ਾਈਨ ਚਾਰ ਚਾਰ ਕੁੰਡਿਆਂ ਦੇ ਹਿਸਾਬ ਦਾ, ਕੁੰਡੇ ਤਾਂ ਅਸੀਂ ਜਿੰਨੇ ਵੀ ਆਪਣੇ ਕੋਟੀ ਸਵੈਟਰ 'ਚ ਪਾਉਣੇ ਪਾ ਸਕਦੇ ਹਾਂ। ਬਾਕੀ ਸਾਡੇ ਸਾਈਡਾਂ 'ਤੇ ਰਹਿ ਜਾਣਗੇ ਕੁੰਡੇ, ਅਸੀਂ ਇੱਥੇ ਤਾਂ ਇੱਕ ਇੱਕ ਹੀ ਰੱਖਿਆ ਹੋਇਆ। ਇੱਧਰ ਇੱਕ, ਇੱਧਰ ਦੋ ਆ ਜਾਂਦੇ। ਇਸ ਤਰ੍ਹਾਂ ਬਣਦਾ ਜੀ ਇਹ ਡਿਜ਼ਾਈਨ। ਦੇਖੋ ਕਿੰਨਾ ਸੋਹਣਾ ਲੱਗਦਾ। ਜੇ ਅਸੀਂ ਲਾਈਟ ਕਲਰ 'ਚ ਬਣਾਉਂਦੇ ਹਾਂ ਤਾਂ ਵੀ ਬਹੁਤ ਸੋਹਣਾ ਲੱਗੂਗਾ। ਹੋਰ ਜੀ ਮੇਰੇ ਜਿਨ੍ਹਾਂ ਨੇ ਮੇਰੇ ਚੈਨਲ ਨੂੰ subscribe ਕੀਤਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਨਵੇਂ ਦੇਖਣ ਵਾਲੇ ਚੈਨਲ ਨੂੰ subscribe, ਸ਼ੇਅਰ, ਲਾਈਕ ਜ਼ਰੂਰ ਕਰਨਾ ਜੀ ਅਤੇ ਮੇਰੀ ਵੀਡੀਓ ਪੂਰੀ ਦੇਖਿਆ ਕਰੋ ਜੀ। ਵੀਡੀਓ ਦੇਖਣ ਲਈ ਆਪਦਾ ਬਹੁਤ ਬਹੁਤ ਧੰਨਵਾਦ ਹੋਊਗਾ। ਚਲੋ ਜੀ, ਮਿਲਦੇ ਹਾਂ ਕਿਸੇ ਨਵੀਂ ਵੀਡੀਓ 'ਚ। ਇੱਕ ਵਾਰੀ ਜ਼ਰੂਰ ਟਰਾਈ ਕਰਿਓ ਜੀ, ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਡਿਜ਼ਾਈਨ ਕਿਵੇਂ ਦਾ ਲੱਗਿਆ।